ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਨਿਊ ਵਲੌਗ ਦੇ ਵਿੱਚ। ਤੇ ਅੱਜ ਦਾ ਦਿਨ ਜਿਹੜਾ ਠੰਡ ਬਹੁਤ ਹੋ ਗਈ ਆ, ਮੈਨੂੰ ਲੱਗਦਾ 21 ਤਰੀਕ ਤੱਕ ਤਾਂ ਪੂਰੀ ਠੰਡ ਹੋਣ ਲੱਗ ਜਾਂਦੀ ਹੈ। 21 ਤੋਂ 28 ਤੱਕ ਤਾਂ ਧੁੰਦਾਂ ਵੀ ਪੂਰੀਆਂ ਪੈਂਦੀਆਂ ਹੁੰਦੀਆਂ। ਤੇ ਠੰਡ ਦੇ ਮੱਦੇਨਜ਼ਰ ਨੂੰ ਰੱਖਦੇ ਹੋਏ ਆਪਾਂ ਘਰੇ ਲਿਆਂਦਾ ਸਾਗ, ਕਹਿੰਦੇ ਬਿਨਾਂ ਰੇਹ ਤੇ ਸਪਰੇਅ ਤੋਂ ਆ ਇਹ ਸਾਗ, ਠੀਕ ਹੈ। ਤੇ ਬਣਾਵਾਂਗੇ ਅੱਜ। ਲਓ ਲਓ ਬਈ, ਤੋੜ ਕੇ ਲਿਆਂਦਾ ਲਿਫਾਫੇ ਦੇ ਵਿੱਚ। ਅੱਜ ਮੈਨੂੰ ਲੱਗਦਾ ਫਿਰ ਘਰੇ ਸਾਗ ਹੀ ਬਣੂ। ਤੇ ਆਪਾਂ ਆਪਣੀ ਚਾਹ ਬਣਾ ਲਈ ਆ, ਕਿਉਂਕਿ ਸੁਬਾਹ ਉੱਠੀਏ ਤੇ ਚਾਹ ਨਾ ਹੋਵੇ ਹੋ ਹੀ ਨਹੀਂ ਸਕਦਾ। ਇਹਦੇ ਬਿਨਾਂ ਤਾਂ ਕੁਛ ਵੀ ਨਹੀਂ ਯਾਰ ਗਾਈਸ, ਕੁਛ ਵੀ ਨਹੀਂ, ਇਹਦੇ ਬਿਨਾਂ ਕੱਖ ਨਹੀਂ। ਚਾਹ ਬਿਨਾਂ, ਠੀਕ ਆ, ਚਾਹ ਦੀ ਘੁੱਟ ਭਰ ਕੇ ਜਿਹੜਾ ਆਨੰਦ ਆਉਂਦਾ ਨਾ, ਆਹਾ ਹਾ, ਉਹ ਨਹੀਂ। ਤੇ ਇੱਕ ਤੁਸੀਂ ਭੈਣੋ ਪੁੱਛਿਆ ਸੀਗਾ ਵੀ ਲਿਪਸਟਿਕ ਹੈ ਜਿਹੜੀ ਉਹ ਕਿਹੜੀ ਯੂਜ਼ ਕੀਤੀ ਹੈ ਤੁਸੀਂ, ਠੀਕ ਹੈ, ਲਿਪ ਲਾਈਨਰ ਕਿਹੜਾ ਯੂਜ਼ ਕੀਤਾ। ਲਿਪ ਲਾਈਨਰ ਆਪਾਂ ਯੂਜ਼ ਕੀਤਾ ਸੀ ਲੋਰੀਅਲ ਦਾ, ਬੈਸਟ ਹੁੰਦੇ ਆ। ਤੇ ਜਿਹੜੀ ਲਿਪਸਟਿਕ ਯੂਜ਼ ਕੀਤੀ ਸੀਗੀ ਉਹ ਆਪਾਂ ਯੂਜ਼ ਕੀਤੀ ਸੀ, ਇੱਕ ਮਿੰਟ ਮੈਂ ਭੁੱਲ ਗਈ, ਨਾਮ ਯਾਦ ਕਰੂੰਗੀ। ਇੱਧਰ ਜੁਝਾਰ ਤੇ ਮੰਮੀ ਆ ਗਏ ਨੇ। ਬਹੁਤ ਵਧੀਆ ਗੀ, ਪੂਰੀ ਵਧੀਆ ਬਣਾਈ ਆ ਚਾਹ। ਦੁਬਾਰੇ ਆਪਾਂ ਦੁਬਾਰੇ ਕਿਵੇਂ ਬਣਾਈ ਹੈ? ਜੱਗ 'ਚ ਚਾਹ ਪਈ ਸੀ, ਮੈਨੂੰ ਚਿੱਟੀ ਚਿੱਟੀ ਲੱਗ ਰਹੀ ਸੀ, ਮੈਂ ਟੋਪੀ 'ਚ ਪਾਈ ਸਾਰੀ ਚਾਹ ਤੇ ਮੈਂ ਗਰਮ ਕੀਤੀ। ਗਰਮ ਕਰਕੇ ਇੱਕ ਕੱਪ ਤੁਹਾਡਾ ਤੇ ਇੱਕ ਕੱਪ ਮੇਰਾ।
ਕਿੱਥੇ ਮੇਰਾ ਕੱਪ?
ਤੁਹਾਡਾ ਅੰਦਰ ਆ। ਪੌਣ ਲਿਆਓ ਜਾਂ ਆਪ ਪੀ ਲਓ, ਮੈਂ ਲਿਆਉਣੀ ਆ ਹੋਰ।
ਵਾਕਈ ਸਾਇਆ ਨਹੀਂ।
ਕੋਈ ਗੱਲ ਨਹੀਂ। ਐ ਤੁਸੀਂ ਦਾਦੀ ਪੋਤਾ ਪਿਆਰ ਕਰੀ ਜਾਂਦੇ ਹੋ ਸਵੇਰੇ ਸਵੇਰੇ, ਹੈਂ? ਗੋਲੂ ਮੋਲੂ ਜੇ। ਬੈਠੀ ਆ ਮੈਂ ਇੱਥੇ। ਹੈਂ ਰਿੱਕੀ, ਇਹਦਾ ਖੜਕਾ ਸੁਣਨ ਨੂੰ ਦੇ, ਖੜਕਾ ਦੇ ਕਰਦਾ ਕਿੰਨਾ ਕੰਘੇ ਨਾਲ। ਲੈ ਲੈ ਲੈ, ਹੁੱਡੀ ਤਾਂ ਦੇਖ ਭਾਈ। ਹਾਂਜੀ, ਇਹ ਹੁੱਡੀ ਆਪਾਂ ਲਿਟਲ ਮੀ ਵਾਲਿਆਂ ਤੋਂ ਲਈ ਸੀ। ਜੇ ਕਿਸੇ ਨੂੰ ਵੀ ਇਦਾਂ ਦੀ ਹੁੱਡੀਆਂ ਚਾਹੀਦੀਆਂ ਤਾਂ ਤੁਸੀਂ ਉੱਥੋਂ ਲੈ ਸਕਦੇ ਹੋ। ਚਾਹ ਚੱਕੋ ਰਿੱਕੇ, ਚਾਹ ਚੱਕੋ ਪਲੀਜ਼। ठीक है डैडी, अच्छी लग रही है डैडी, बहुत बढ़िया लग रही है। <laughs> Okay daddy, okay. <laughs> ਚੀਕੂ, ਤੇਰੇ ਨਵੇਂ ਕੱਪੜੇ ਪਾਤੇ ਹੋਏ ਹੈਂ, ਠੰਡ ਆ ਗਈ ਹੈ ਨਾ, ਹੈ ਨਾ ਚੀਕੂ? ਆਹਾ, ਇੱਕ ਸਾਡਾ ਚੀਕੂ ਬਲੇਜ਼ਰ ਵਾਲਾ ਗਿਆ,
ਉਹ ਭੱਜ ਗਿਆ।
ਉਹ ਭੱਜ ਗਿਆ ਬਾਈ। ਉਹ ਬੌਸ ਨਾ, ਹੁਣ ਨਹੀਂ ਧਿਆਨ, ਮੰਮੀ ਭੁੱਖ ਲੱਗੀ ਆ, ਹੁਣ ਨਹੀਂ। ਅੱਜ ਹੈਗਾ ਗੁਰਦੁਆਰੇ ਪਾਠ ਦਾ ਭੋਗ, ਮੰਮੀ ਵਰਗੇ ਉੱਧਰ ਗਏ ਤੇ ਮੰਮੀ ਨੇ ਪਾਇਆ ਹੋਇਆ ਪਸ਼ਮੀਨੇ ਦਾ ਸੂਟ। ਇਹ ਮੰਮੀ ਦਾ ਸੂਟ ਆਪਣੇ ਬੁਟੀਕ ਤੋਂ ਤਿਆਰ ਹੋਇਆ ਹੈਗਾ, ਮੈਂ ਦਿਖਾਉਣੀ ਆ। ਲੈ ਬਈ, ਐ ਮੇਰੀ ਸੱਸ ਦੇ ਸਾਰੇ ਸ਼ੌਂਕ ਪੂਰੇ ਕੀਤੇ ਜਾਂਦੇ। ਕਿਉਂ ਮੰਮੀ? ਦੇਖੋ ਬਈ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਆਹ ਸ਼ਾਲ, ਠੀਕ ਆ, ਪਿਓਰ ਪਸ਼ਮੀਨੇ ਦਾ ਸ਼ਾਲ ਆ। ਤੇ ਆਹ ਜਿਹੜਾ ਸੂਟ ਆ ਇਹ ਪਸ਼ਮੀਨੇ ਦਾ ਹੈਗਾ, ਇਹ ਤੇ ਮਸ਼ੀਨ ਵਰਕ ਆ, ਇਹ ਆਪਣੀ ਬੁਟੀਕ ਤੋਂ ਰੈਡੀ ਹੋਇਆ। ਮੰਮੀ, ਕਿਵੇਂ ਲੱਗਿਆ ਸੀ ਤੁਹਾਨੂੰ ਸਾਡੀ ਬੁਟੀਕ ਦਾ ਸੂਟ?
ਬਹੁਤ ਸੋਹਣਾ ਲੱਗਿਆ।
ਤੁਸੀਂ ਖੁਸ਼ ਸੀਗੇ ਪੂਰੇ?
ਪੂਰੇ।
ਠੀਕ ਹੈ, ਤੁਹਾਨੂੰ ਪਸੰਦ ਆਇਆ? ਕੋਈ ਬੁਰ ਵਰ ਤਾਂ ਨਹੀਂ ਆਇਆ ਜੀ?
ਜਮੀ ਨਹੀਂ।
ਤੁਸੀਂ ਫੁੱਲ ਸੈਟੀਸਫਾਈ ਹੋ? ਕੀ ਤੁਸੀਂ ਅੱਗੇ ਤੋਂ ਵੀ ਸਾਡੇ ਨਾਲ ਜੁੜੇ ਰਹੋਗੇ?
ਮੈਂ ਕਿਹਾ ਵੀ ਅਸੀਂ ਕੰਮ 'ਚ ਹੀ ਰੁਲੇ ਖੁਲੇ ਜਿਹੇ ਰਹਿੰਦੇ ਆ, ਜਿੱਦੇ ਜੱਟ ਟੌਹਰ ਕੱਢਦੇ ਆ ਉਹਦੇ ਸਾਰੇ ਅਫਸਰਾਂ ਨੂੰ ਪਿੱਛੇ ਛੱਡ ਦਿੰਦੇ ਆ। ਠੀਕ ਹੈ ਫਿਰ ਅੱਜ ਮੰਮੀ ਤੂੰ ਲੈਕਚਰਰ ਲੱਗ ਰਹੀ ਹੈ ਪੂਰੀ, ਮੈਡਮ ਲੱਗ ਰਹੀ ਹੈ ਹਿੰਦੀ ਵਾਲੀ ਭੈਣ ਜੀ। ਇੱਕ ਕੁੜੀ ਨੇ ਕਮੈਂਟ ਕੀਤਾ ਕਿ ਤੁਹਾਡੇ ਮੰਮਾ ਮੈਨੂੰ ਲੱਗਦਾ ਮੈਂ ਦੇਖੇ ਲੱਗਦੇ ਆ ਕਿ ਇਹ ਟੀਚਿੰਗ ਕਰਦੇ ਸੀਗੇ, ਟੀਚਰ ਸੀਗੇ। ਭਾਈ ਸਾਡੀ ਮੰਮੀ ਇਹ ਡਾਕਟਰ ਦੀ ਕੁੜੀ ਸੀਗੀ, ਹੈਨਾ? ਡਾਕਟਰ ਦੀ ਕੁੜੀ ਸੀ, ਡਾਕਟਰ ਦੀ ਕੁੜੀ।
ਉਹਨੂੰ ਹੁਣ ਜੁਝਾਰ ਨੂੰ ਨਾਲ ਲੈ ਜੀ ਫਿਰ।
ਕਿੱਥੇ?
ਗੁਰਦੁਆਰਾ ਸਾਹਿਬ ਜਾਂਦੇ ਹੋਏ ਫੜ ਲਓ।
ਜਾਂਦੇ ਹੋਏ ਫੜ ਲਾਂਗੇ, ਲੈ ਜਾਓ ਫਿਰ।
ਫਿਰ ਮੈਂ
ਕੁਛ ਨਹੀਂ ਹੁੰਦਾ, ਨਾਲ ਲੈ। ਲੈ ਵੀ ਡੈਡੀ ਨੇ ਕਰ ਲਈ ਸਕੂਟਰੀ ਸਟਾਰਟ, ਡੈਡੀ ਲੈ ਗਏ। ਇੱਧਰ ਜੁਝਾਰ ਸਿੰਘ ਵੀ ਜਾ ਰਹੇ ਨੇ ਦਾਦੀ ਦੇ ਨਾਲ। ਬਾਏ ਜੁਝਾਰ।
ਬਾਏ।
Bye bye. ਇਹ ਜਿਹੜਾ ਬਈ ਇਹਦਾ ਅੱਪਰ ਸੂਟ ਆ, ਇਹ ਆਇਆ ਸੀ ਲਿਟਲ ਮੀ ਤੋਂ, ਤਾਂ ਜਰੂਰ ਤੁਸੀਂ ਉੱਥੇ ਵਿਜ਼ਿਟ ਕਰਕੇ ਉੱਥੋਂ ਲਿਓ। ਲਓ ਬਈ ਅੱਜ ਸਾਡੀ ਜ਼ਿੰਦਗੀ ਸਾਡੇ ਨਾਲ ਹੈ ਨੀ ਗੀ, ਉਹ ਹੈਗੀ ਹੈ ਗੁਰਦੁਆਰਾ ਸਾਹਿਬ, ਤੇ ਉਹਨੂੰ ਚੱਕਣਾ ਆਪਾਂ ਗੁਰਦੁਆਰਾ ਸਾਹਿਬ ਤੋਂ, because ਅੱਜ ਅਖੰਡ ਪਾਠ ਦਾ ਕਿਸੇ ਦੇ ਹਨਾ ਸੀਗਾ ਭੋਗ, ਖੁਸ਼ੀ ਦਾ ਹੀ ਸੀਗਾ। ਤੇ ਉਹ ਫਿਰ ਮੰਮੀ ਉਹਨੂੰ ਨਾਲ ਲੈ ਗਈ ਜੁਝਾਰ ਸਿੰਘ ਨੂੰ, ਤੇ ਆਪਾਂ ਜੁਝਾਰ ਸਿੰਘ ਨੂੰ ਉੱਥੋਂ ਫੜ ਲੈਣਾ, ਉੱਥੋਂ ਫੜ ਕੇ ਤੇ ਫਿਰ ਚੱਲਣਾ ਆਪਾਂ ਬੁਟੀਕ ਨੂੰ।
ਬੈਲਟ ਵਾਲਾ ਯਾਰ ਦੇਖੀ ਅੰਦਰ ਪਿਆ ਕੱਲ ਪਿਆ।
ਮੈਨੂੰ ਨਹੀਂ ਪਤਾ, ਤੁਸੀਂ ਇੱਥੇ ਕਿਤੇ ਨੀਚੇ ਨੂਚੇ ਗੇਰਿਆ ਸੀਗਾ ਮੈਨੂੰ ਲੱਗਦਾ।
ਯਾਰ ਇੱਥੇ।
ਹੈ ਹਾਏ ਰਿੱਕੀ, ਆਹ ਗਾਣਾ ਇਹ ਤੇ ਬਣਿਆ, ਸੜਕਾਂ ਤੇ ਇਉਂ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਮੌਜ ਨਾਲ ਪਿਆ ਸੀਗਾ ਇੱਥੇ ਵਿਚਾਲੇ ਸੜਕ ਦੇ, ਫੇਰ ਉੱਠਿਆ ਜਦੋਂ ਗੱਡੀ ਆਈ, ਓਨਾ ਟਾਈਮ ਨਹੀਂ ਉੱਠਿਆ। ਦੇਖ ਲਓ। ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਠੀਕ ਹੈ। ਤੇ ਉਹ ਇੱਕ ਮਿੰਟ, ਇੱਕ ਮਿੰਟ, ਉਹ ਆਉਂਦਾ ਇਹ ਜੁਝਾਰ ਸਿੰਘ, ਕਿਆ ਕੁਆਲਿਟੀ ਆ ਫੋਨ ਦੀ ਹੈ। ਉਹ ਆਉਂਦਾ ਜੁਝਾਰ ਸਿੰਘ ਆਪਣੇ ਦਾਦਾ ਜੀ ਨਾਲ। ਸਭ ਤੋਂ ਸੋਹਣੀ ਯਾਰੀ ਹੋਈ ਦੁਨੀਆ ਤੇ ਦਾਦੇ ਪੋਤੇ ਦੀ। ਉਹ ਡੈਡੀ ਉਹਨੂੰ ਮੈਨੂੰ ਲੱਗਦਾ ਗੱਲਾਂ ਮਾਰਦੇ ਹੁੰਦੇ।
ਆ ਜਾਓ।
ਤੰਗ ਤਾਂ ਨਹੀਂ ਕੀਤਾ ਡੈਡੀ?
ਹੈਂ?
ਵਧੀਆ ਗਿਆ, ਠੀਕ ਹੈ। ਬਾਏ ਕਰ ਦੋ ਦਾਦਾ ਜੀ ਨੂੰ ਕਿ ਦਾਦਾ ਜੀ thank you.
Bye. ਚਲੇ।
ਹਾਂ ਚਲੋ ਜੀ। ਜੁਝਾਰ ਸਿੰਘ ਨੇ ਪਾਇਆ ਅੱਜ ਰੈੱਡ ਟਰੈਕ ਸੂਟ। ਇਹ ਟਰੈਕ ਸੂਟ ਆਇਆਗਾ ਜਿਹੜਾ ਲਿਟਲ ਮੀ, ਠੀਕ ਹੈ। ਜਰੂਰ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ, ਬਰਨਾਲੇ ਆ ਇਹਨਾਂ ਦੀ ਸ਼ਾਪ ਜੀ। ਤੁਸੀਂ ਆਨਲਾਈਨ ਵੀ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਟਰੈਕ ਸੂਟ ਆ। ਜੁਝਾਰ, ਦਾਦੀ ਮੰਮਾ ਨੇ ਵਿੱਚ ਦੇਤਾ ਇਹਨੂੰ।
ਦੇਖੋ ਹੁਣ ਧਿਆਨ ਨਾਲ।
ਬਹੁਤ ਸੋਹਣਾ ਗਾ। ਬੌਸ ਲਿਖਿਆ ਹੋਇਆ, ਕਹਿੰਦਾ ਮੈਂ ਬੌਸ ਆ। ਤੂੰ ਸਾਡਾ ਬੌਸ ਆ ਭਾਈ, ਬੌਸ ਆ ਤੂੰ ਸਾਡਾ। ਚੱਲ ਚੰਗਾ, ਦੁੱਧ ਪੀ ਲੈਣੇ। ਚਲੋ ਚਲੋ, ਚੰਗਾ ਚੰਗਾ। ਲੋ ਬਈ ਮਿੱਤਰੋ, ਵੱਜ ਗਏ ਨੇ ਦੋ, ਪਰ ਰਿੱਕੀ ਦੇ ਮੂੰਹ ਤੇ ਵੱਜੇ ਹੋਏ ਨੇ ਢਾਈ, ਕਿਉਂਕਿ ਇਹਨਾਂ ਦੇ ਸਿਰ ਦੀ ਸ਼ਾਮਤ ਆਈ। ਸਿਰ ਬਹੁਤ ਦੁਖ ਰਿਹਾ ਕਿਉਂਕਿ ਸਾਡਾ ਨਾ ਅਸੀਂ ਕੱਲ ਲੰਬੇ ਸਫ਼ਰ ਤੇ ਗਏ ਸੀਗੇ, ਉਹਦੇ ਕਰਕੇ ਵੀ ਹੋ ਗਿਆ। ਮੈਨੂੰ ਲੱਗਦਾ ਰੈਸਟ ਵਗੈਰਾ ਪ੍ਰੋਪਰ ਨਹੀਂ ਨਾ ਹੋਈ ਕੱਲ। ਪਰਸੋਂ ਰਾਤ ਨੂੰ ਲੇਟ ਸੁੱਤੇ ਆ, 1 ਵੱਜ ਗਿਆ ਜੁਝਾਰ ਕਰਕੇ ਸਾਨੂੰ, ਤੇ ਫਿਰ ਤਾਂ ਕਰਕੇ ਥੋੜਾ ਜਿਹਾ ਇਸ ਕਰਕੇ ਚੱਕਰ ਪੈ ਗਿਆ। ਤੇ ਹੁਣ ਆਪਾਂ ਬਾਜ਼ਾਰ ਦੇ ਕੰਮ ਵੀ ਕਰਨੇ ਸੀ, ਤਾਂ ਸੋਚਿਆ ਪਹਿਲਾਂ ਰਿੱਕੀ ਨੂੰ ਦਵਾਈ ਦਵਾ ਦਿੰਨੇ ਆ, ਦਵਾਈ ਲੈ ਲੈਣਗੇ, ਫਿਰ ਆਪਾਂ ਬਾਕੀ ਦਾ ਕੰਮ ਕਰ ਲਾਂਗੇ, ਹਨਾ। ਤੇ ਗੱਡੀ ਪਾ ਲਈ ਆ ਆਪਾਂ, ਇੱਧਰ ਨੂੰ ਜਾਂਦੇ ਆ ਹੁਣ ਆਪਾਂ। ਤੇ ਬਾਕੀ ਬਈ ਆਪਾਂ ਮਸ਼ੀਨ ਲੈਣੀ ਆ ਹੋਰ, ਵਾਹਿਗੁਰੂ ਦੀ ਮਿਹਰ ਨਾਲ ਇੱਕ ਮਸ਼ੀਨ ਆ ਹੋਰ। ਜਿਵੇਂ ਉਹ ਕਹਿੰਦੇ ਹੁੰਦੇ ਆ ਨਾ, ਜਿਨ੍ਹਾਂ ਨੂੰ ਗੱਡੀਆਂ ਦਾ ਸ਼ੌਂਕ ਹੋਵੇ ਉਹ ਕਰਦੇ ਹੁੰਦੇ ਇੱਕ ਗੱਡੀ ਹੋਰ, ਮੈਂ ਕਰੂੰਗੀ ਇੱਕ ਮਸ਼ੀਨ ਹੋਰ।
ਇੱਕ ਗੱਡੀ ਹੋਰ।
ਆਪਾਂ ਮਸ਼ੀਨ ਵੀ ਦੇਖ ਕੇ ਆਉਣੀ ਆ, ਲੈ ਕੇ ਆਵਾਂਗੇ ਜੈਕ ਦੀ ਅੱਜ।
ਦੇਖਦੇ ਕੀ ਬਣਦਾ।
ਓ my God, too much traffic. ਇੱਥੇ ਕਚਹਿਰੀਆਂ ਕੋਲ ਟ੍ਰੈਫਿਕ ਹੁੰਦੀ ਹੋਈ ਹੁੰਦੀ ਆ। ਹੋਰ ਲੋੜ ਪੈ ਗਈ ਤਾਂ ਆਪਾਂ ਸੋਚਿਆ ਵੀ ਵੱਡੀ ਹੋਈ ਲਿਆਉਣੇ ਆ ਜੈਕ ਵਾਲੀ, ਵੀ ਛੋਟੀਆਂ ਆਪਣੇ ਹੁਣ ਆਪਣੇ ਕੋਲ ਤਿੰਨ ਹੈਗੀਆਂ ਨੇ। ਮੇਰਾ ਇਹੀ ਹੈ ਵੀ ਮੈਂ ਤਿੰਨ ਵੱਡੀਆਂ ਮਸ਼ੀਨਾਂ ਰੱਖਣੀਆਂ ਨੇ ਬੁਟੀਕ ਤੇ, ਤੇ ਤਿੰਨ ਰੱਖਣੀਆਂ ਨੇ ਆਪਾਂ ਛੋਟੀਆਂ। ਤੇ ਹੁਣ ਅੱਜ ਆਪਾਂ ਵੱਡੀ ਮਸ਼ੀਨ ਹੀ ਲਵਾਂਗੇ। ਤੇ ਇੱਕ ਵੱਡੀ ਮਸ਼ੀਨ ਆਪਣੇ ਕੋਲ ਹੈਗੀ ਆ, ਤਿੰਨ ਆਪਣੇ ਕੋਲ ਉੱਥੇ ਛੋਟੀਆਂ ਨੇ, ਚਾਰ ਆਪਣੇ ਕੋਲ ਹੈਗੀਆਂ। ਹੁਣ ਆਪਾਂ ਇਹ ਪੰਜਵੀਂ ਲਿਆਉਣੀ ਆ, ਠੀਕ ਆ। ਚਲੋ ਜਾਂਦੇ ਆ, ਲਿਆਉਣੇ ਆ ਆਪਾਂ, ਦੇਖਦੇ ਆ, ਠੀਕ ਆ, ਕਿੰਨਾ ਕੁ ਸੌਦਾ ਕੀ ਬਣਦਾ। ਬਾਕੀ ਰਿੱਕੀ ਨੂੰ ਆ ਜਾਣ ਦਿਓ, ਫਿਰ ਗੱਡੀ ਚਲਾਵਾਂਗੇ। ਡਰਾਈਵਰ ਵਾਲੀ ਸੀਟ ਖਾਲੀ ਆ। ਮੈਂ ਸੋਚਦੀ ਹੁੰਦੀ ਹਾਂ ਮੈਂ ਗੱਡੀ ਚਲਾ ਲਾਂ, ਪਰ ਚਲਾਉਣੀ ਨਹੀਂ ਆਉਂਦੀ।
ਉਹ ਆ ਇੱਥੇ ਚੰਗਾ।
ਲਓ ਬਈ, ਆਪਾਂ ਬੈਠੇ ਆ ਗੱਡੀ 'ਚ ਤੇ ਰਿੱਕੀ ਸਰ ਜੀ ਲੈਣ ਜਾ ਰਹੇ ਨੇ ਮੈਡੀਸਨ, ਠੀਕ ਹੈ। ਜੇ ਰਿੱਕੀ ਜ਼ਿਆਦਾ ਤਬੀਅਤ ਖਰਾਬ ਆ, ਚੱਕਰ ਚੁੱਕਰ ਆਉਂਦੇ ਨੇ, ਫੜ ਕੇ ਲੈ ਜਾਣੀ।
ਮੈਂ ਕਿਹਾ ਐਂ ਕਹਿਣ ਲੱਗੀ ਜੀ ਜ਼ਿਆਦਾ ਤਬੀਅਤ ਖਰਾਬ ਹੋਈ, ਐਡਮਿਟ ਹੋ ਜੀ।
ਨਾ ਪ੍ਰਮਾਤਮਾ ਕਾਹਨੂੰ ਕਰੇ।
ਚੱਲ ਚੱਲ।
ਲਿਆਓ ਜਾ ਕੇ, ਉਹ ਸਾਹਮਣੇ ਮੈਡੀਸਨ ਲੈਣੀ ਆ ਆਪਾਂ। ਉਹ BR ਵਾਲੇ ਨੇ ਮੈਡੀਕਲ ਹਾਲ, ਇਹਨਾਂ ਤੋਂ ਆਪਾਂ ਮੈਡੀਸਨ ਲੈਣੇ ਹੁੰਦੇ ਆ। ਇਹਨਾਂ ਤੋਂ ਲੈਣ ਗਏ ਨੇ ਉਹ ਮੈਡੀਸਨ। ਤੇ ਦੁਕਾਨ ਤੇ ਆਪਾਂ ਨੂੰ ਫਿਰ ਇੱਕ ਮਸ਼ੀਨ ਦੀ
ਇਹ ਫੜਾ ਕੇ ਆਏ ਸੀ, ਆ ਗਏ ਫਿੱਟ ਉੱਠ।
ਹਾਂ ਬਈ, ਤੇ ਮਸ਼ੀਨ ਆਪਾਂ ਲੈ ਲਈ, ਠੀਕ ਆ, ਨਵੀਂ ਮਸ਼ੀਨ ਜੈਕ ਦੀ ਲੈ ਆਏ।
ਹਾਂਜੀ। ਹੂੰ
ਤੇ ਕਿਸੇ ਨੇ ਵੀ ਜੈਕ ਦੀ ਮਸ਼ੀਨ ਲੈਣੀ ਆ ਤੁਸੀਂ ਤਾਂ ਟੋਨੀ ਦੀ ਹੱਟੀ, ਠੀਕ ਆ। ਕਾਸਮੈਟਿਕ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਸਾਰਿਆਂ ਨੂੰ, ਤੇ ਬਾਕੀ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਜੁਐਲਰੀ ਦਾ, ਬੈਸਟ ਜੁਐਲਰੀ, ਠੀਕ ਹੈ।
ਹੂੰ
ਤੇ ਇਹੋ ਜਿਹੀ ਡੀਲ ਨਹੀਂ ਕਿਤੋਂ ਮਿਲਣੀ ਬਾਈ ਤੁਹਾਨੂੰ। ਤੇ ਜੈਕ ਦੀ ਮਸ਼ੀਨ ਤੁਹਾਨੂੰ ਕਿਸੇ ਨੂੰ ਵੀ ਚਾਹੀਦੀ ਆ ਤਾਂ ਤੁਸੀਂ ਟੋਨੀ ਦੀ ਹੱਟੀ ਤੋਂ ਲੈ ਸਕਦੇ ਹੋ ਬਾਈ, ਠੀਕ ਹੈ। ਆਪਾਂ ਟੋਨੀ ਵੀਰੇ ਤੋਂ ਲਈ ਆ। ਤੇ ਆ ਮੈਂ, ਠੀਕ ਹੈ, ਕਾਸਮੈਟਿਕ ਦਾ ਸਮਾਨ ਲੈ ਕੇ ਆਈ ਆ। ਸਾਨੂੰ ਸਨਸਕ੍ਰੀਨ ਚਾਹੀਦੀ ਸੀ ਤੇ ਸਟ੍ਰੇਟਨਰ ਚਾਹੀਦਾ ਸੀ, ਜੋ ਵੀ ਤੁਹਾਨੂੰ ਚੀਜ਼ ਦੀ ਨੀਡ ਆ, ਬਰਨਾਲੇ ਦੇ ਵਿੱਚ ਦੁਕਾਨ ਆ ਬਾਈ। ਬਾਕੀ ਇਹਨਾਂ ਦਾ ਇੰਸਟਾ ਤੇ ਪੇਜ ਬਣਿਆ ਹੋਇਆਗਾ, ਠੀਕ ਹੈ, ਜਿਹੜਾ ਮੈਂ ਅੱਜ ਹੀ ਸਟੋਰੀ ਪਾਈ ਆ, ਸਟੋਰੀ ਪਾਉਂਦੀ ਰਹਿੰਦੀ ਆ ਇੰਸਟਾ ਤੇ ਪੇਜ ਤੇ। ਤੁਸੀਂ ਜੇ ਕਿਤੇ ਦੂਰ ਦਰਾਡੇ ਤੋਂ ਤਾਂ ਤੁਸੀਂ ਸ਼ਿਪਿੰਗ ਕਰਵਾ ਸਕਦੇ ਹੋ, ਠੀਕ ਹੈ। ਜੇ ਤੁਸੀਂ ਨੇੜੇ ਹੋ ਤਾਂ ਬਾਈ ਸਦਰ ਬਾਜ਼ਾਰ ਦੇ ਵਿੱਚ ਤੁਸੀਂ ਦੁਕਾਨ ਵਿਜ਼ਿਟ ਕਰ ਸਕਦੇ ਹੋ।
ਹੂੰ ਹੂੰ।
ਟੋਨੀ ਦੀ ਹੱਟੀ, ਕਿਸੇ ਤੋਂ ਮਰਜ਼ੀ ਪੁੱਛ ਲਿਓ, ਤੁਹਾਨੂੰ ਹਰ ਇੱਕ ਬੰਦਾ ਐਡਰੈਸ ਦੱਸ ਦੂਗਾ। ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਆ। ਲਓ ਬਈ, ਇੱਥੋਂ ਆਪਾਂ ਹੁਣ ਨਿਕਲ ਚੁੱਕੇ ਆ। ਜੁਝਾਰ ਸਿੰਘ ਜੀ ਉੱਠ ਚੁੱਕੇ ਨੇ, ਤਾਂ ਇਦੋਂ ਪਹਿਲਾਂ ਉਹ ਰੋਵੇ ਤਾਂ ਆਪਾਂ ਪਹਿਲਾਂ ਹੀ ਚਲੇ ਜਾਈਏ।
ਲਓ ਜੀ, ਮੈਂ ਤੇ ਜੁਝਾਰ ਕਰ ਰਹੇ ਹਾਂ ਸੈਰ। ਜੁਝਾਰ ਨੂੰ ਇਹਦੇ ਵਿੱਚ ਇਹ ਟਿਕ ਜਾਂਦਾ ਗਾ, ਜਦੋਂ ਬਾਹਲਾ ਰੋਂਦਾ ਹੋਵੇ ਤਾਂ ਇਹਦੇ ਵਿੱਚ ਅਸੀਂ ਬਿਠਾ ਲੈਂਦੇ ਹਾਂ। ਵੈਸੇ ਤਾਂ ਇਹ 'ਚ ਘੱਟ ਹੀ ਬਿਠਾਉਂਦੇ ਆ, ਕਿਉਂਕਿ ਇੱਥੇ ਆਵਾਜਾਈ ਦੇਖਣ ਦਾ ਮਾਰਾ ਇਹ ਬਹਿ ਜਾਂਦਾ ਗਾ, ਹਨਾ। ਤੇ ਚਲੋ ਸ਼ਾਮ ਨੂੰ ਹੁਣ ਸੋਚਿਆ ਵੀ ਸੈਰ ਕਰਿਆ ਕਰੀਏ, ਕਿਉਂਕਿ ਅੱਜ ਬਲੱਡ ਪ੍ਰੈਸ਼ਰ ਬਹੁਤ ਹਾਈ ਆਇਆ ਗਾ, ਹਨਾ। ਤੇ ਸਵੇਰ ਦੀ ਸੈਰ ਵੀ ਸ਼ੁਰੂ ਕਰਦੇ ਹਾਂ ਕੱਲ੍ਹ ਤੋਂ, ਕਿਉਂਕਿ ਕਰਨੀ ਪੈਣੀ ਹੈ। ਬਲੱਡ ਪ੍ਰੈਸ਼ਰ ਵਧਣਾ ਜਿਹੜਾ ਮਾੜੀ ਗੱਲ ਹੈ, ਇਹਦੇ ਨਾਲ ਬਹੁਤ ਬਿਮਾਰੀਆਂ ਜਿਹੜੀਆਂ ਫੜਦੀਆਂ ਨੇ ਸਰੀਰ ਨੂੰ, ਲੀਵਰ ਨੁਕਸਾਨ ਹੋ ਜਾਂਦਾ ਗਾ, ਨਹੀਂ ਖੂਨ ਗਾੜ੍ਹੇ ਦੇ ਨੁਕਸਾਨ ਹੀ ਨੁਕਸਾਨ ਨੇ। ਤੇ ਆਪਦੀ ਸਿਹਤ ਨੂੰ ਦੇਖਦੇ ਹੋਏ ਕੱਲ੍ਹ ਤੋਂ ਆਪਾਂ ਰੂਟੀਨ ਜਿਹੜਾ ਮਾਰਨਿੰਗ ਸੈਰ ਕਰਨੀ ਸ਼ੁਰੂ ਕਰ ਦੇਣੀ ਹੈ, ਠੀਕ ਹੈ ਨਾ। ਡੇਲੀ ਵਲੌਗ ਦੇ ਵਿੱਚ ਪਾਇਆ ਕਰਾਂਗੇ ਵੀ ਆਪਾਂ ਅੱਜ ਵੀ ਗਏ, ਅੱਜ ਆਪਾਂ ਕੀ ਕੀਤਾ, ਅੱਜ ਆਪਾਂ ਕੀ ਕੀਤਾ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਿਆ ਕਰਾਂਗੇ। ਪਾਣੀ ਵਧਾਉਣਾ ਕੱਲ੍ਹ ਤੋਂ ਪੀਣ ਵਾਲਾ ਬਸ, ਕਿਉਂਕਿ ਹੁਣ ਬੋਲਦੇ ਬੋਲਦੇ ਸਾਹ ਵੀ ਚੜ੍ਹਦਾ, ਇਹ ਖੂਨ ਗਾੜ੍ਹੇ ਦੀ ਨਿਸ਼ਾਨੀ ਹੈ। ਸੋ ਅੱਜ ਤੋਂ ਬਾਅਦ ਤਲਿਆ ਫਲਿਆ ਬੰਦ, ਸਿਰਫ ਸਾਫ ਸੁਥਰਾ ਖਾਣਾ ਤੇ ਸੈਰ ਕਰਨ ਜਾਣਾ। ਜੁਝਾਰ।
ਲਓ ਬਈ ਮਿੱਤਰੋ, ਸ਼ੁਕਰ ਆ ਵਾਹਿਗੁਰੂ ਦਾ, ਪ੍ਰਮਾਤਮਾ ਦਾ। ਠੀਕ ਹੈ, ਕੰਮ ਤੋਂ ਆਪਾਂ ਚੱਲੇ ਆ ਹੁਣ ਘਰ ਨੂੰ। ਠੀਕ ਹੈ, ਹਰ ਇੱਕ ਬੰਦਾ ਕੰਮ ਤੋਂ ਬਾਅਦ ਆਪਦੇ ਘਰ ਹਨਾ ਸਹੀ ਸਲਾਮਤ ਤੰਦਰੁਸਤੀ ਨਾਲ ਪਹੁੰਚੇ, ਬਹੁਤ ਵੱਡੀ ਗੱਲ ਹੁੰਦੀ ਹੈ। ਠੀਕ ਹੈ, ਤੇ ਠੰਡ ਬਹੁਤ ਹੋ ਗਈ ਹੈ ਭਾਈ, ਸਾਰੇ ਜਣੇ ਠੰਡ ਤੋਂ ਬਚਾ ਰੱਖਿਓ। ਠੀਕ ਹੈ, ਠੋਠਰ ਕਰਦੇ ਜਾਂਦੇ ਆ, ਬੱਸ 'ਚ ਵੀ ਠੋਠਰ ਕਰਦੇ ਜਾਂਦੇ ਆ। ਆਹ ਜੁਝਾਰ ਦੇਖ ਲਓ, ਜੁਝਾਰ ਨੋ ਨੋ, ਆਹ ਦੇਖ ਬੱਸ ਜਾਂਦੀ, ਪਾ ਜਾਂਦੀ ਪਾ। ਅੱਗੇ ਸਾਨੂੰ ਕਹਿੰਦੇ ਹੁੰਦੇ ਮੰਮੀ ਵਰਗੇ, ਪਾ ਜਾਂਦੀ ਆ ਓਏ, ਆ ਪਾ ਜਾਂਦੀ ਆ, ਦੇਖ ਪਾ ਜਾਂਦੀ ਆ ਪੁੱਤ, ਦੇਖੋ ਹਨਾ।
ਪਾ ਪਾ
ਓਏ ਕਿਵੇਂ
ਰੋਡ ਵਾਲੇ ਖੇਤ 'ਚ ਬਹਿ ਜਾਂਦੇ ਸੀ ਮੈਂ ਤੇ ਰਾਜੂ।
ਛੋਟੇ ਹੁੰਦੇ।
ਹਾਂ, ਫਿਰ ਅਸੀਂ ਐਂ ਕਹਿਣ ਲੱਗ ਜਾਂਦੇ ਵੀ ਤੇਰੀਆਂ ਬੱਸਾਂ ਮੇਰੇ ਮੋਟਰਸਾਈਕਲ ਨਾ, ਤੇਰੀਆਂ ਗੱਡੀਆਂ ਮੇਰੇ ਮੋਟਰਸਾਈਕਲ, ਜਾਂ ਤੇਰੀਆਂ ਇੱਧਰੋਂ ਆਉਣ ਵਾਲੀਆਂ ਗੱਡੀਆਂ ਮੇਰੀਆਂ ਉੱਧਰੋਂ ਆਉਣ ਵਾਲੀਆਂ ਗੱਡੀਆਂ, ਵੀ ਦੇਖਾਂ ਕਿਹੜਾ ਜਿੱਤੂ।
ਹਾਂ, ਵੀ ਤੂੰ ਮੋਟਰਸਾਈਕਲ ਗਿਣਨੇ ਨੇ, ਵੀ ਤੂੰ ਗੱਡੀਆਂ ਗਿਣਨੀਆਂ ਨੇ, ਗਿਣਦੇ ਸੀਗੇ।
ਸੋ ਆਪਾਂ 20 20 25 20 20 25 25 ਮਿੰਟ ਖੇਡੀ ਜਾਂਦੇ, ਤੇ ਹੁਣ ਅੱਜ ਖੇਡ ਕੇ ਦਿਖਾਉਣ।
ਕਿੰਨੇ ਕਿੰਨੇ ਟਾਈਮ ਤੱਕ? ਹਾਂ,
ਅੱਜ ਭਾਵੇਂ ਮਿੰਟ ਦੀ 100 100 ਗੱਡੀ ਲੰਘ ਜਾਂਦੀ ਹੈ।
ਹੁਣ ਨੀ ਗਿਣੀ ਜਾਂਦੀ
ਹਾਂ, ਪਹਿਲਾਂ ਤਾਂ ਇਕੱਲੀ ਕਿਹੜੀ ਆਉਂਦੀ ਇੱਧਰੋਂ, ਇੱਕ ਹੋ ਗਈ ਮੇਰੀ, ਮੇਰੀਆਂ ਦੋ ਹੋ ਗਈਆਂ, ਉਹ ਕਹਿੰਦਾ ਮੇਰੀਆਂ ਤਿੰਨ ਹੋ ਗਈਆਂ, ਐਂ ਖੇਡੀ ਜਾਂਦੇ ਬੈਠੇ।
ਹਨਾ। ਦੇਖ ਲੈ ਹਨਾ, ਇਹ ਵੀ ਦੇਖ ਲੈ ਹਨਾ, ਟਾਈਮ ਹੁੰਦਾ ਰਿੱਕੀ ਵਾਲੀ।
ਸਿੰਗਲ ਰੋਡ ਹੁੰਦੇ ਸੀ, ਹੁਣ ਤਾਂ ਆਵਾਜਾਈ ਵਧ ਗਈ। ਸ਼ਰਤ ਲਾ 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 ਐਂ ਖੇਡੀ ਜਾਂਦੇ,
ਸ਼ਰਤ ਲਾ ਲਾ, ਤੂੰ ਸ਼ਰਤ ਲਾ ਹਨਾ।
ਇੱਧਰੋਂ ਕਿੰਨੀਆਂ ਲੰਘਣਗੀਆਂ, ਇੱਧਰੋਂ ਕਿੰਨੀਆਂ ਲੰਘਣਗੀਆਂ।
ਸਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ।
ਆ ਤਾਂ ਫਿਰ ਮੰਮੀ ਮੀਟਿੰਗ ਅਟੈਂਡ ਕਰਕੇ ਆਈ ਆ। ਠੀਕ ਆ, ਹੱਦ ਹੱਕ ਬਣਦਾ ਮੰਮੀ, ਹੱਕ ਬਣਦਾ। ਆਹ ਦੇਖ ਲਓ ਦੋਨੇ ਸਾਡੇ ਕੋਨੇ ਮੋਨੇ ਦੇਖ ਲਓ ਸਾਡੇ। ਸਤਿ ਸ੍ਰੀ ਅਕਾਲ ਵੀ ਪਿੱਛੇ ਨੂੰ ਕਰਕੇ ਬੁਲਾਉਂਦਾ। ਸਤਿ ਸ੍ਰੀ ਅਕਾਲ ਜੀ। ਚੱਲ ਮੈਨੂੰ ਐ ਬੋਲ ਕੇ, ਉਹ ਤੇਰੀ ਨੂੰ ਭਾਈ ਆਹ ਚੱਕ ਲਿਆ ਓਏ, ਆਹ ਚੱਕ ਲਿਆ ਭਾਈ, ਗਧਾੜੀਆਂ ਚੱਕ ਲਿਆ ਗੁੰਤਾਜ ਸਿੰਘ ਸਿਵੀਆ। ਇਹ ਮੇਰੇ ਵੀਰੋ ਦੇਖਦੇ ਆ ਚਾਚੇ ਭਤੀਜੇ ਚੋਂ ਕਿਹੜਾ ਜਿੱਤਦਾ ਹੈ। ਇਹ ਮੇਰੇ ਵੀਰੋ ਇਹ ਟੈਂਟੜ ਹੈ, ਟੱਕਰ ਦਾ ਮੁਕਾਬਲਾ ਦਿੰਦਾ ਹੋਇਆ ਗੁੰਤਾਜ ਸਿੰਘ ਸਿਵੀਆ ਰਣਵਿੰਦਰ ਸਿੰਘ ਸਿਵੀਆ ਨੂੰ। ਮੈਂ ਨਾ ਭਾਈ ਛੋਟੇ ਹੁੰਦੇ ਨੂੰ ਇਹਨੂੰ ਐਂ ਕਰ ਦਿੰਦੀ ਰਿੱਕੀ, ਮੈਂ ਇਹਨੂੰ ਛੋਟੇ ਹੁੰਦੇ ਨੂੰ ਇਹਨੂੰ ਐਂ ਕਰ ਦਿੰਦੀ। ਡੈਡੀ ਕਹਿੰਦਾ ਉਹ ਭਾਈ, ਉਹ ਭਾਈ ਐਂ ਨਾ ਕਰ। ਬਾਲਾ ਕੱਢ ਦੋ ਇਹਦਾ, ਕੱਢ ਦੋ ਬਾਲਾ। 1 2 ਇਹ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਭਾਈ। ਉਹ ਤੇਰੀ ਨੂੰ ਦੁੱਧ ਤਾਂ ਹੈ ਨਹੀਂ ਸੀ। ਉਹ ਦੇਖੀ ਉਹਨੂੰ ਕਾਸੇ ਦੀ ਨਹੀਂ ਚਮਚਾ ਖੜਕਾਉਣ ਦੀ ਹੋਈ ਪਈ ਆ। ਚਮਚਾ ਪਾਰਟੀ। ਮੈਂ ਕਿਹਾ ਉਹਨੂੰ ਕਾਸੇ ਦੀ ਨਹੀਂ ਚਮਚਾ ਖੜਾਉਣ ਦੀ ਹੋਈ ਪਈ ਆ ਚਮਚਾ। ਗੁੰਤਾਜ ਤੇਰੇ ਲਈ ਗਾਣਾ, ਚੱਲ ਫਲਾਈ ਕਰ, ਫਲਾਈ ਕਰ, ਕਰ ਫਲਾਈ। ਮੈਂ ਕਰਦਾ ਫਲਾਈ ਫਿਰਦਾ, ਲੋਕ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ ਮੈਂ ਕਰਦਾ ਫਲਾਈ ਫਿਰਦਾ। ਠੀਕ ਹੈ ਗੁੰਤਾਜ। ਓ ਬਈ ਡੈਡੀ ਨੇ ਬਣਾਈ ਹੈ ਗੁੰਤਾਜ ਵਾਸਤੇ ਪੰਜੀਰੀ ਘਰੇ। ਲਓ ਜੀ, ਇਹ ਤਾਂ ਪੁੱਤ ਤੇਰੇ ਜੋਗੀ ਹੀ ਬਣਾਈ ਹੈ, ਇਹ ਤਾਂ ਤੇਰੀ ਆ ਯਾਰ।
ਜੰਮ ਗਈ।
ਬਹੁਤ ਸਵਾਦ ਬਣੀ ਹੈ। ਨਾ ਨਾ ਇਹ ਨਾ ਕਰ, ਗਰਮ ਕਰਕੇ ਖਾ ਲਿਆ ਕਰੀਂ ਪੁੱਤ। ਡੈਡੀ ਬਹੁਤ ਸਵਾਦ ਬਣੀ ਹੈ ਪੰਜੀਰੀ, ਇੱਕ ਨੰਬਰ ਬਣੀ ਹੈ ਪੂਰੀ।
ਦਾਦਾ ਜੀ ਨੇ।
ਸੌਂ ਗਏ ਦਾਦਾ ਜੀ ਦਾ ਮੈਨੂੰ ਲੱਗਦਾ। ਕਿਉਂ ਚੀਕੂ ਕੀ ਹਾਲ ਨੇ ਮਿੱਠੀਏ? ਇੱਧਰ ਆ ਕੇ ਨਾ ਜੱਫੀ ਪਾਈਏ ਆਪਾਂ। ਆਜਾ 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 ਮੇਰੇ ਸੋਹਣੇ ਸ਼ੇਰ।
ਆਹ ਸਾਡਾ ਚੀਕੂ
ਉਹ ਸਾਡਾ ਚੀਕੂ ਆ ਭਾਈ, ਇਹ ਮੇਰਾ ਪੁੱਤ ਆ ਭਾਈ।
ਕੀ ਕਹਿੰਦੇ ਹੁੰਦੇ ਪਾਪਾ ਨੇ ਤੇ ਮੈਨੂੰ
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸਾਂ ਕਰੀਏ। ਕੀ ਬਾਤ ਹੈ, ਕੀ ਬਾਤ ਹੈ। ਸਰੋਂ ਦਾ ਸਾਗ ਠੀਕ ਹੈ, ਗਰਮ ਰੋਟੀ ਮੈਂ ਵੀ ਖਾਈ ਲੈਣੀ ਆ ਮੌਕੇ ਤੇ।
ਤੂੰ ਵੀ ਖਾ ਲੈ ਯਾਰ ਓਏ ਇੱਕ।
ਛਿੱਕਾ ਮਾਰ ਦਿੰਦੇ ਆ ਮੰਮੀ। ਹਾਂਜੀ, ਕੀ ਹੋ ਗਿਆ?
ਕੁੱਤੇ ਨੇ ਰੋਟੀ ਪਾਤੀ ਸੀ।
ਕੁੱਤਾ ਨਹੀਂ ਉਹ ਯਾਰ, ਉਹ ਚੀਕੂ ਆ। ਪਲੀਜ਼ don't ਸੇ ਕੁੱਤਾ ਐਂਡ don't ਸੇ ਕਤੀੜ।
ਕੁੱਤਾ ਖਤੀੜ।
ਨੋ, ਉਹ ਚੀਕੂ ਆ, ਸਾਡੇ ਘਰ ਦਾ ਮੈਂਬਰ ਆ ਉਹ।
ਉਹਨੂੰ ਚੀਕੂ ਬੋਲ, ਉਹ ਤੇਰਾ ਭਰਾ ਗਾ, ਨਾਲੇ ਜੁਝਾਰ ਦਾ। ਲੋ ਬਈ ਮਿੱਤਰੋ, ਟੋਨੀ ਵੀਰੇ ਦੇ ਆਪਾਂ ਗਏ ਸੀ, ਕੀ ਲਿਆਈ ਆ ਮੈਂ ਤੁਹਾਨੂੰ ਦੱਸਦਾ, ਮੈਂ ਉਹ ਤੁਹਾਨੂੰ ਦਿਖਾਈ ਨਹੀਂ ਸੀਗਾ, ਠੀਕ ਆ। ਆਪਾਂ ਲਿਆਏ ਆ ਇੱਕ ਸਟ੍ਰੇਟਨਰ, ਠੀਕ ਆ, ਜਿਹਦੇ ਵਿੱਚ ਤਿੰਨ ਚੀਜ਼ਾਂ ਨੇ। ਕੱਲ ਨੂੰ ਆਪਾਂ ਇਹਨੂੰ ਅਪਲਾਈ ਕਰਾਂਗੇ, ਅਪਲਾਈ ਕਰਕੇ ਦੇਖਾਂਗੇ। ਤੇ ਇੱਕ ਆਪਾਂ ਲਿਆਏ ਸੀਗੇ ਇਹ ਸਨਸਕ੍ਰੀਨ, ਠੀਕ ਹੈ ਜੀ। ਆਹ ਵਾਲੀ ਸਨਸਕ੍ਰੀਨ ਪਿਲਗ੍ਰਿਮ ਦੀ ਆ, ultra matte sunscreen SPF 50+ ਆ। ਉਹ ਕੁੜੀ ਕਹਿੰਦੀ ਬਹੁਤ ਜ਼ਿਆਦਾ ਬੈਟਰ ਆ ਜੀ, ਬਹੁਤ ਘੈਂਟ ਆ। ਦੇਖਦੇ ਹਾਂ ਯੂਜ਼ ਕਰਕੇ ਕਿਵੇਂ ਦੀ ਹੋਊਗੀ। ਬਾਕੀ ਆਹ ਪ੍ਰੋਡਕਟ ਵੀ ਆਪਾਂ ਯੂਜ਼ ਕਰਕੇ ਦੇਖਾਂਗੇ ਵੀ ਕਿਵੇਂ ਦਾ ਗਾ। ਹਾਂਜੀ, ਘਰੇ ਆਪਾਂ ਪਹੁੰਚ ਗਏ ਸੀ, ਆਪਾਂ ਪਹੁੰਚ ਗਏ ਹੁਣ ਆਪਣੇ ਰੂਮ 'ਚ, ਠੀਕ ਹੈ। ਤੇ ਕੁੜੀਆਂ ਨੂੰ ਚੰਗਾ ਲੱਗਦਾ ਜੇ ਮੈਂ ਤੁਹਾਡੇ ਕੋਈ ਕੋਈ ਕਮੈਂਟ ਪੜ੍ਹਦੀ ਆ ਤੇ ਤੁਹਾਨੂੰ ਬੋਲ ਕੇ ਦੱਸਦੀ ਆ, ਠੀਕ ਹੈ। ਬਲੌਗ ਦੇ ਵਿੱਚ ਕਮੈਂਟ ਆਇਆ ਸੀ ਬਹੁਤ ਸੋਹਣਾ, ਮੈਨੂੰ ਬਹੁਤ ਵਧੀਆ ਲੱਗਿਆ। ਸ਼ਾਇਦ ਉਹ ਮੇਰੀ ਮੰਮੀ ਦੇ ਏਜ ਦੇ ਹੋਣਗੇ। ਕੇਵਲਜੀਤ ਕੌਰ ਤੂਰ ਕਹਿੰਦੇ, ਬੇਟਾ ਤੁਸੀਂ ਬਹੁਤ ਸਿਆਣੇ ਸੁਲਝਦਾਰ ਬੇਟੀ ਹੋ, ਬਹੁਤ ਵਧੀਆ ਲੱਗਿਆ ਮੇਕਅਪ ਵਾਲੀ video, God bless you. Thank you so much aunty, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਨੂੰ ਬੜਾ ਚੰਗਾ ਲੱਗਿਆ ਜਦੋਂ ਐ ਆਪਣੇ ਪੇਰੈਂਟਸ ਦੀ ਏਜ ਦਾ ਕੋਈ ਬੰਦਾ ਕਮੈਂਟ ਕਰਦਾ ਨਾ ਕੁਝ ਚੰਗਾ, ਤਾਂ ਬਹੁਤ ਵਧੀਆ ਲੱਗਦਾ, ਮੋਟੀਵੇਸ਼ਨ ਮਿਲਦੀ ਆ ਮੈਨੂੰ, ਠੀਕ ਹੈ। ਤੇ ਇੱਕ ਮਿਸਿਸ ਬੈਂਸ ਦਾ ਆਇਆ ਸੀ, ਹੈਲੋ ਦੀ, ਤੁਸੀਂ WhatsApp ਤੇ ਰਿਪਲਾਈ ਨਹੀਂ ਕਰਦੇ ਨਾ ਇੰਸਟਾ ਤੇ, ਪਲੀਜ਼ ਸੂਟਾਂ ਦੇ ਪ੍ਰਾਈਸ ਦੱਸ ਦਿਓ। ਬਾਈ ਮੈਂ ਤੁਹਾਨੂੰ ਇੱਕ ਗੱਲ ਸਹੀ ਦੱਸਾਂ, ਮੇਰਾ ਫੋਨ ਮੇਰੇ ਕੋਲ ਨਹੀਂ ਸੀਗਾ, ਤਾਂ ਕਰਕੇ 3 ਦਿਨ ਸਕਿੱਪ ਹੋ ਗਏ ਰਿਪਲਾਈ ਦੇ, ਨਹੀਂ ਤਾਂ ਰਿਪਲਾਈ ਆ ਜਾਂਦਾ ਹੁੰਦਾ ਗਾ। ਇੱਕ ਕੁੜੀ ਕਹਿੰਦੀ ਵੀ ਦੀਦੀ ਲਿਪ ਟਿੰਟ ਕਿਹੜਾ ਯੂਜ਼ ਕੀਤਾ ਸੀਗਾ ਤੁਸੀਂ, ਪਿਗਮੈਂਟੇਸ਼ਨ ਵਾਲਾ ਵੀ ਦੱਸ ਦਿਓ ਪਲੀਜ਼। ਪਿਗਮੈਂਟੇਸ਼ਨ ਨੂੰ ਕਵਰ ਕਰਨ ਵਾਸਤੇ ਮੈਂ ਜਿਹੜੀ ਚੀਜ਼ ਯੂਜ਼ ਕੀਤੀ ਸੀਗੀ ਉਹ ਸੀਗਾ LA girl ਦਾ concealer, red colour, orange colour ਦਾ, ਠੀਕ ਹੈ। ਦੂਸਰੀ ਚੀਜ਼ ਜਿਹੜਾ ਲਿਪ ਟਿੰਟ ਸੀਗਾ, ਠੀਕ ਹੈ, ਉਹ ਸੌਰੀ ਮੇਰੇ ਮਾਈਂਡ 'ਚੋਂ ਸਕਿੱਪ ਹੋ ਗਿਆ ਕੀ ਨਾਮ ਸੀ, ਬਟ ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੂੰਗੀ। ਇਸ ਤੋਂ ਬਾਅਦ ਨਵਪ੍ਰੀਤ ਕੌਰ ਕਹਿੰਦੀ, ਨਵਪ੍ਰੀਤ ਕੌਰ ਕਾਮਰਸ, ਤੁਸੀਂ ਨਾਰਸ ਦਾ ਫਾਊਂਡੇਸ਼ਨ ਕਿੱਥੋਂ ਬਾਈ ਕੀਤਾ, ਜਾਂ ਆਨਲਾਈਨ ਕੀਤਾ, ਜਾਂ ਸਾਈਟ ਦੱਸੋ ਜਾਂ ਸਟੋਰ ਦੱਸੋ, ਕਿੱਥੋਂ ਬਾਈ ਕੀਤਾ, ਕਿਹੜੀ ਸਿਟੀ ਚੋਂ, ਪਲੀਜ਼ ਦੱਸੋ। ਕਿਤੋਂ ਨਹੀਂ ਮਿਲ ਰਿਹਾ ਇਹ ਬਈ, ਕਿਤੋਂ ਨਹੀਂ ਮਿਲਦਾ। ਜੇ ਕਿਤੋਂ ਮਿਲੂਗਾ ਵੀ ਤਾਂ ਤੁਹਾਨੂੰ ਐ ਮੰਨ ਲਓ ਵੀ 4400, 4500, 5000 ਤੱਕ। ਜੇ ਲੈਣਾ ਗਾ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਮੇਰੇ WhatsApp number ਤੇ 6283177170, ਇਹ ਮੇਰਾ WhatsApp number ਆ। ਮੈਂ ਤੁਹਾਨੂੰ ਦੂਜਾ WhatsApp number ਦਊਂਗੀ। ਕਿ WhatsApp number ਬੋਲਿਓ ਰਿੱਕੀ।
ਇੰਸਟਾ ਤੇ ਲਿਖਿਆ ਹੋਇਆ।
ਇੰਸਟਾ ਤੇ ਮਿਸਟਰ ਮਿਸਿਸ ਸੀਬੀ ਵਾਲੀ ਆਈਡੀ ਤੇ ਇੰਸਟਾ ਤੇ ਨੰਬਰ ਲਿਖਿਆ ਹੋਇਆ ਸਾਡਾ, ਤੇ ਉਹਦੇ ਉੱਤੇ ਤੁਸੀਂ WhatsApp ਕਰ ਦਿਓ ਜਿਹਨੂੰ ਵੀ ਫਾਊਂਡੇਸ਼ਨ ਚਾਹੀਦਾ ਹੋਇਆ, ਠੀਕ ਆ। ਤੁਹਾਨੂੰ ਦੂਸਰੇ ਨਾਲੋਂ ਸਸਤਾ ਦੇਵਾਂਗੇ ਫਾਊਂਡੇਸ਼ਨ ਆਪਾਂ ਨਾਰਸ ਦਾ।
ਤਾਂ ਇੱਕ ਕੁੜੀ ਕਹਿੰਦੀ ਵੀ ਘਰੇ ਸੀਰਮ ਕਿਵੇਂ ਬਣਾਉਣਾ। ਇਹਦੇ ਵਾਸਤੇ ਬਈ ਸਪੈਸ਼ਲ ਘੱਟੋ ਘੱਟ ਮੈਨੂੰ 20-25 ਮਿੰਟ ਚਾਹੀਦੇ ਨੇ ਬਣਾਉਣ ਵਾਸਤੇ। ਜਲਦੀ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਵਾਂਗੇ ਆਪਾਂ। ਦੀਦੀ, ਲਿਪ ਬਾਮ ਦਾ ਨੇਮ ਦੱਸੋ। ਉਹ ਬਈ ਮੇਰੇ ਮਾਈਂਡ 'ਚੋਂ ਸਕਿੱਪ ਹੋ ਗਿਆ, ਜਦੋਂ ਵੀ ਮੈਂ ਪੜੂੰਗੀ ਤਾਂ ਜ਼ਰੂਰ ਦੱਸੂੰਗੀ, ਭੁੱਲ ਗਈ ਮੈਂ। ਦੀ ਪ੍ਰਾਈਮਰ ਦਾ ਪ੍ਰਾਈਸ ਦੱਸ ਦਿਓ ਜੋ ਤੁਸੀਂ ਯੂਜ਼ ਕੀਤਾ ਸੀ। ਸਮਥਿੰਗ ਬਈ 500 ਟੂ 600 ਬਸ, ਇਹ ਤੋਂ ਜ਼ਿਆਦਾ ਪ੍ਰਾਈਸ ਨਹੀਂ ਹੈਗਾ ਉਹਦਾ, ਇੰਨਾ ਕੀ ਆ। ਦੀਦੀ, ਪਲੀਜ਼ ਦੱਸਿਓ ਪ੍ਰੈਗਨੈਂਸੀ 'ਚ ਫੇਸ ਤੇ ਪਿੰਪਲ ਲਈ ਕੋਈ ਸਕਿਨ ਕੇਅਰ ਦੱਸੋ। ਬਾਈ, ਤੁਸੀਂ ਹੋਮ ਰੈਮੇਡੀ ਹੀ ਯੂਜ਼ ਕਰਿਓ ਪ੍ਰੈਗਨੈਂਸੀ ਦੇ ਵਿੱਚ, ਕੋਈ ਕੈਮੀਕਲ ਨਹੀਂ ਯੂਜ਼ ਕਰਨਾ, ਠੀਕ ਹੈ? ਚਾਹੇ ਆਪਣੇ ਡਾਕਟਰ ਦੀ ਸਲਾਹ ਲੈ ਲਿਓ, ਜਿਹੜੇ ਡਾਕਟਰ ਕੋਲ ਜਾਂਦੇ ਹੋ, ਜਾਂ ਉਹਨਾਂ ਤੋਂ ਮੈਡੀਸਨ ਲਿਓ, ਸਿੱਧੀ ਜਿਹੀ ਗੱਲ, ਠੀਕ ਹੈ? ਆ ਐਂ ਜੇ ਕੀ ਵੱਜੇ ਸੀ, ਐ ਕਲਿੱਕ ਜੇ ਕੀ ਵੱਜੇ ਸੀ, ਕਲਿੱਕ ਜਿਹਾ ਕੀ ਵੱਜੇ ਸੀ। ਚੰਗਾ ਯਾਰ। ਦੀ ਜਦੋਂ ਤੁਸੀਂ ਬੁਟੀਕ ਦਾ ਕੰਮ ਸਟਾਰਟ ਕਰਿਆ ਸੀ, ਪਹਿਲਾਂ ਤੁਸੀਂ ਪ੍ਰੋਪਰ ਟ੍ਰੇਨਿੰਗ ਕਿੱਥੋਂ ਲਈ ਸੀ? ਮੀਨਜ਼ ਤੁਸੀਂ ਪਹਿਲਾਂ ਆਪ ਵੀ ਸਟਿਚਿੰਗ, ਸੂਟ ਵਰਕ ਕਰਨੇ ਸਿੱਖੇ ਸੀ? ਦੇਖੋ ਜੀ, ਇਹਦੀ ਟ੍ਰੇਨਿੰਗ ਲੈਤੀ ਸੀ, ਨੌਲੇਜ ਲੈਤੀ ਸੀ, ਫੈਸ਼ਨ ਡਿਜ਼ਾਈਨਿੰਗ ਦਾ ਕੀਤਾ ਸੀ ਬਾਈ ਮੈਂ, ਠੀਕ ਆ? ਬਟ ਕੀਤਾ ਸੀਗਾ ਮੈਂ ਆਨਲਾਈਨ, ਠੀਕ ਆ? ਆਨਲਾਈਨ ਸਾਰੀਆਂ ਕਲਾਸਿਸ ਲਗਾਈਆਂ ਸੀਗੀਆਂ ਮੈਂ ਵਰਕ ਦੀਆਂ, ਵੀ ਕਿਹੜਾ ਕਿਹੜਾ ਵਰਕ ਹੁੰਦਾ, ਫੈਬਰਿਕ ਕਿਹੜਾ ਕਿਹੜਾ ਹੁੰਦਾਗਾ, ਸਟਿਚਿੰਗ ਕਿੱਦਾਂ ਹੁੰਦੀ ਆ, ਠੀਕ ਆ? ਇਹ ਸਾਰੀਆਂ ਮੈਂ ਕਲਾਸਿਸ ਲਗਾਈਆਂ ਸੀ ਬਾਈ, ਕੋਰਸ ਕੀਤਾ ਸੀਗਾ ਮੈਂ, ਠੀਕ ਆ? 1 ਸਾਲ ਦਾ ਕੋਰਸ ਸੀਗਾ ਮੇਰਾ ਪ੍ਰੋਪਰ, ਉਹ ਕੋਰਸ ਕੀਤਾ ਸੀਗਾ ਮੈਂ, then ਫਿਰ ਆਪਾਂ ਸਟਾਰਟ ਕੀਤਾ ਸੀ ਅੱਗੇ। ਸੀਰਮ 'ਚ ਕਿਹੜਾ ਵੇਰੀਐਂਟ ਯੂਜ਼ ਕੀਤਾ ਤੁਸੀਂ ਈਕਲੈਟ ਦਾ, ਵਿਟਾਮਿਨ ਸੀ ਜਾਂ fade out? Fade out serum ਆ ਜਿਹੜਾ, ਉਹ ਰਾਤ ਨੂੰ ਯੂਜ਼ ਕੀਤਾ ਜਾਂਦਾ, ਜਿਹੜਾ ਵਿਟਾਮਿਨ ਸੀ ਸੀਰਮ ਆ ਉਹ ਪਹਿਲਾਂ ਯੂਜ਼ ਕੀਤਾ ਜਾਂਦਾ ਗਾ, ਠੀਕ ਹੈ? ਵਿਟਾਮਿਨ ਸੀ ਵੀ ਯੂਜ਼ ਕਰਨਾ, ਫੇਡ ਆਊਟ ਵੀ ਕਰਨਾ ਪਿਗਮੈਂਟੇਸ਼ਨ ਲਈ। ਮੈਂ ਦੋਨੋਂ ਹੀ ਯੂਜ਼ ਕੀਤੇ ਸੀ। ਫੇਡ ਆਊਟ ਆ ਜਿਹੜਾ, ਉਹ ਰਾਤ ਨੂੰ ਸੌਣ ਵੇਲੇ ਲਗਾਉਣਾ ਹੁੰਦਾ, ਜਿਹੜਾ ਸੀ ਸੀਰਮ ਆ, ਠੀਕ ਹੈ, ਵਿਟਾਮਿਨ ਸੀ, ਉਹ ਉਸ ਤੋਂ ਪਹਿਲਾਂ ਲਗਾਉਣਾ ਹੁੰਦਾ ਗਾ। ਐਵੇਂ ਹੁੰਦਾ ਵੀ। ਤੇ ਇਸ ਤੋਂ ਬਾਅਦ ਟਿੰਟ ਬਾਰੇ ਪੁੱਛਿਆ ਸੀ ਤੁਸੀਂ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਤਾ। ਲਿਪਸਟਿਕ ਸ਼ੇਡ ਪੁੱਛਿਆ ਸੀਗਾ, ਉਹ ਮੈਂ ਜਾਂ ਫੋਰਐਵਰ 52 ਦੇ ਯੂਜ਼ ਕਰਦੀ ਹਾਂ, ਠੀਕ ਆ, ਜਾਂ ਆਪਾਂ ਯੂਜ਼ ਕੀਤਾ ਸੀਗਾ ਲੋਰੀਅਲ ਦਾ, ਠੀਕ ਹੈ। ਹਾਂ ਦੀਦੀ, ਅਸੀਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੱਸਿਆ ਸੀ, ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਤਾ ਸੀਗਾ। ਤੇ ਬਾਕੀ ਜਿਹੜਾ ਹੈਗਾ ਆਪਣਾ ਅੱਜ ਵਾਲਾ ਵਲੌਗ ਆ ਗਿਆ, ਇਹਦੇ ਵਿੱਚ ਤੁਹਾਨੂੰ ਕਮੈਂਟ ਜਿਹੜੇ ਹੈਗੇ ਆ ਦੱਸ ਦਈਏ ਆਪਾਂ। ਪੋਹ ਦੇ ਮਹੀਨੇ ਇਦਾਂ ਹੀ ਭੀੜ ਹੁੰਦੀ ਆ। ਹਾਂਜੀ, ਸਾਨੂੰ ਵੀ ਜਾ ਕੇ ਹੀ ਪਤਾ ਲੱਗਿਆ ਸੀ। ਅਸੀਂ ਸੋਚਦੇ ਸੀ ਵੀ ਪਹਿਲਾਂ ਪਤਾ ਕਰ ਲੈਂਦੇ, ਬਟ ਸਾਨੂੰ ਜਾ ਕੇ ਹੀ ਪਤਾ ਲੱਗਿਆ। ਤੇ ਇੱਕ ਕੁੜੀ ਕਹਿੰਦੀ ਵੀ ਸਾਡਾ ਹੀ ਬੇਬੀ 28 ਦਸੰਬਰ 2023 ਨੂੰ ਹੋਇਆ ਸੀਗਾ, ਅਸੀਂ ਵੀ ਸੈਲੀਬ੍ਰੇਟ 13 ਨੂੰ ਹੀ ਨਿਊ ਈਅਰ ਵਾਲੇ ਦਿਨ ਕਰਾਂਗੇ। ਵਧੀਆ ਗੱਲ ਆ ਬਈ, ਕਿਉਂਕਿ ਆਪਾਂ ਇਹ ਦਿਨ ਦੇ ਵਿੱਚ ਨਾ ਸਾਰੇ ਪਾਠ ਵਗੈਰਾ ਕਰਦੇ ਹੁੰਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਤਾਂ ਸਹੀ ਗੱਲ ਆ ਤੁਹਾਡੀ, ਮੈਨੂੰ ਸਹੀ ਗੱਲ ਲੱਗੀ।
ਤੇ ਬਾਕੀ ਸਾਰਿਆਂ ਦੇ ਬੜੇ ਸੋਹਣੇ ਕਮੈਂਟ ਆਏ ਹੋਏ ਆ, ਠੀਕ ਹੈ। ਕਹਿੰਦੇ ਜੁਝਾਰ ਛੋਟਾ ਗਾ, ਉਹਦੇ ਮੋਟੇ ਕੱਪੜੇ ਪਾ ਕੇ ਰੱਖਿਆ ਕਰੋ, ਤੁਸੀਂ ਮੋਟੇ ਕਲੋਥ ਨਹੀਂ ਪਾਉਂਦੇ, ਤੁਹਾਨੂੰ ਠੰਡ ਲੱਗਣੀ ਆ ਜਾਂ ਜੁਝਾਰ ਨੂੰ ਠੰਡ ਲੱਗ ਸਕਦੀ ਆ। ਪਹਿਲੀ ਗੱਲ ਤਾਂ ਬਈ ਮੈਂ ਤੁਹਾਨੂੰ ਦੱਸਦਾ, ਜੁਝਾਰ ਦੇ ਮੋਟੇ ਕੱਪੜੇ ਪਾਏ ਹੁੰਦੇ, ਜੁਝਾਰ ਦੇ ਨੀਚੇ ਦੀ ਬਨੈਣ, ਉੱਪਰ ਦੀ ਮੈਂ ਇਨਰ ਪਾਉਣੀ ਆ, ਇਨਰ ਦੇ ਉੱਪਰ ਦੀ ਟੀ-ਸ਼ਰਟ ਪਾਉਣੀ ਆ। ਜ਼ਿਆਦਾ ਮੋਟੇ ਕੱਪੜੇ ਪਾਉਣ ਨਾਲ ਵੀ ਬੱਚਾ ਬਿਮਾਰ ਹੋ ਜਾਂਦਾ, ਫੀਵਰ ਹੋ ਸਕਦਾ ਗਾ। ਬਾਹਲੇ ਮੋਟੇ ਵੀ ਨਹੀਂ ਪਾਉਣੇ ਚਾਹੀਦੇ। ਤਾਂ ਮੈਂ ਬਨੈਣ, ਬਨੈਣ ਤੋਂ ਬਾਅਦ ਇਨਰ ਗਰਮ ਹੁੰਦਾ ਜਿਹੜਾ, ਫਿਰ ਉੱਤੋਂ ਦੀ ਕੋਈ ਟੀ-ਸ਼ਰਟ ਫੁੱਲ ਬਾਜੂ ਵਾਲੀ, ਫਿਰ ਉੱਪਰ ਦੀ ਜਾ ਕੇ ਹੁੱਡੀ ਪਾਉਂਗੀ ਜਾਂ ਕੋਟ ਪਾਊਂ ਜਿਹੜਾ ਗਰਮ ਹੋਊਗਾ। ਮੈਂ ਕਦੇ ਪਤਲੇ ਕੱਪੜੇ ਨਹੀਂ ਪਾਉਂਦੇ। ਨੀਚੇ ਦੀ ਵੀ ਉਹਦੇ ਇਨਰ ਵਾਲੀ ਪਜਾਮੀ ਪਾਈ ਹੋਊ, ਫਿਰ ਸੈਕਿੰਡ ਪਜਾਮੀ ਪਾਈ ਹੋਊ ਤੇ ਸੌਕਸ ਮੈਂ ਉਹਦੇ ਉਤਾਰਦੀ ਨਹੀਂ ਹੁੰਦੀ, ਸੌਣ ਵੇਲੇ ਉਤਾਰਦੀ ਆ। ਤੇ ਟੋਪੀ ਕਈ ਵਾਰ ਜੇ ਉਤਾਰਦੇ ਠੀਕ ਆ, ਨਹੀਂ ਤਾਂ ਮੈਂ ਉਹਨੂੰ ਬੁਟੀਕ ਤੇ ਹੀ ਰੱਖਦੀ ਆ। ਬਾਹਰ ਲੈ ਕੇ ਜਾਂਦੀ ਆ ਤਾਂ ਉਹਦੇ ਟੋਪੀ ਲੈਤੀ ਹੁੰਦੀ ਆ। ਤਾਂ ਇਦਾਂ ਦੀ ਕੋਈ ਗੱਲ ਨਹੀਂ ਬਈ। ਬਾਕੀ ਮੈਂ ਮਾਂ ਗੀ ਬਈ, ਮੈਂ ਵਧੀਆ ਕੇਅਰ ਕਰਦੀ ਆ ਮੇਰੇ ਬੱਚੇ ਦੀ, ਮੈਨੂੰ ਪਤਾ ਕਿੰਨਾ ਕੁ ਕਰਨਾ, ਪਰ ਫਿਰ ਵੀ ਤੁਸੀਂ ਫਿਕਰ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ, ਤੁਹਾਡੀ ਰਿਸਪੈਕਟ ਆ ਜਿਹੜੇ ਵੀ ਫਿਕਰ ਕਰਦੇ ਹੋ, ਜਿਹੜੇ ਸਾਨੂੰ ਸਪੋਰਟ ਕਰਦੇ ਹੋ। ਤੇ ਅੱਜ ਆਪਾਂ ਨਿਊ ਮਸ਼ੀਨ ਲੈ ਆਏ ਬਈ, ਠੀਕ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਪੋਰਟ ਕਰਦੇ ਹੋ ਤਾਂਹੀਓ ਅਸੀਂ ਅੱਜ ਇੱਥੇ ਆ, ਠੀਕ ਹੈ, ਤੁਹਾਡੇ ਕਰਕੇ ਹੀ। ਤੇ ਹਾਂਜੀ ਬਈ, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ।
ਚਲ।
ਪਲੀਜ਼ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪੂਰਾ ਦੇਖਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। Thank you so much, bye bye.